ਸ਼ਿਮਲਾ ਤੋਂ ਸ਼੍ਰੀ ਅਨਿਲ ਮੰਗਟ ਜੀ, ਮੰਡੀ ਤੋਂ ਸ਼੍ਰੀ ਪੀਸੀ ਭਾਰਦਵਾਜ ਜੀ, ਹਮੀਰਪੁਰ ਤੋਂ ਸ਼੍ਰੀ ਹੇਮਰਾਜ ਜੀ, ਕਾਂਗੜਾ ਤੋਂ ਚੌਧਰੀ ਰੇਖਾ ਰਾਣੀ ਜੀ, ਉਹ ਵੀ ਸਾਡੇ ਨਾਲ ਪਹੁੰਚੇ ਆ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਆਗੂ ਐਡਵੋਕੇਟ ਬਲਵਿੰਦਰ ਜੀ, ਜਿਹੜੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਨੇ ਔਰ ਬਹੁਜਨ ਡਿਸਟ੍ਰਿਕਟ ਦੇ ਜਨਰਲ ਸੈਕਟਰੀ ਨੇ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ। ਐਡਵੋਕੇਟ ਬਲਵਿੰਦਰ।
ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਤੇ ਪਹੁੰਚੇ ਹਾਂ, ਔਰ ਬਾਬਾ ਸਾਹਿਬ ਤੇ ਸਾਹਿਬ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਦੇ ਵਿਚਾਰਾਂ ਔਰ ਸਾਹਿਬ ਕਾਂਸ਼ੀ ਰਾਮ ਦੀ ਅਣਥੱਕ ਮਿਹਨਤ ਔਰ ਤੁਹਾਡੇ ਵਰਗੇ ਭੈਣ ਜੀ ਦੀ ਅਗਵਾਈ ਔਰ ਤੁਹਾਡੇ ਵਰਗੇ ਲੱਖਾਂ ਵਰਕਰਾਂ ਦੀ ਮਿਹਨਤ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਮੰਚ ਬਣਿਆ, ਉਹਦੇ ਤੇ ਅੱਜ ਸਾਨੂੰ ਅਸੀਂ ਅਹਿਸਾਨ ਮੰਨਦੇ ਹਾਂ ਸਾਰੇ ਆਪਣੇ ਲੀਡਰਾਂ ਦੇ, ਆਪਣੇ ਵਰਕਰਾਂ ਦੇ, ਸਾਡੇ ਰਹਿਬਰਾਂ ਦੇ ਵੀ ਜਿਨ੍ਹਾਂ ਨੇ ਘਾਲਣਾ ਕਰ ਸਖਤ ਘਾਲਣਾ ਕਰਕੇ ਇੱਕ ਮੰਚ ਦਿੱਤਾ ਔਰ ਅੱਜ ਅਸੀਂ ਇਸ ਮੰਚ ਤੋਂ ਆਪਣੀ ਗੱਲ ਰੱਖ ਰਹੇ ਹਾਂ ਔਰ ਇੱਕ ਮਾਣ ਸਨਮਾਨ ਦੀ ਜ਼ਿੰਦਗੀ ਜੀ ਰਹੇ ਹਾਂ। ਔਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੈਨੂੰ ਪਾਰਟੀ ਨੇ, ਵਰਕਰਾਂ ਨੇ ਕਿਹਾ ਸੀ ਵੀ ਧੰਨ ਧੰਨ ਕਰਾ ਦਿਓ, ਤੇ ਜਲੰਧਰੋਂ ਅਸੀਂ ਕਰਾਤੀ ਆ ਧੰਨ ਧੰਨ। ਤੁਹਾਡੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਹਾਥੀ ਜਲੰਧਰੋਂ ਤੁਰ ਪਿਆ ਆ ਸੰਸਦ ਵੱਲ ਤੇ ਚਾਰ ਜੂਨ ਨੂੰ ਪਹੁੰਚ ਜਾਣਾ ਹੈ। ਧੰਨਵਾਦ ਜੀ। ਕਰੋ ਜਸ਼ਨ ਦੀ ਤਿਆਰੀ। ਜਲੰਧਰ ਦੇ ਲੋਕ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਕਾਂਗਰਸ, ਬੀਜੇਪੀ ਆਪ ਦੀ ਸਾਰੀ ਰਾਜਨੀਤੀ ਖੋਖਲੀ ਰਾਜਨੀਤੀ ਆ। ਸਾਡੇ ਜਲੰਧਰ ਦੇ ਵਿੱਚ ਜਦੋਂ ਕਾਂਗਰਸ ਆਪ ਨੂੰ ਪਤਾ ਲੱਗਾ ਸਾਡੇ ਪੈਰ ਉਖੜ ਰਹੇ ਆ ਤੇ ਸਾਰੇ ਇਹ ਕਰ ਰਹੇ ਆ ਵੀ ਸੰਵਿਧਾਨ ਨੂੰ ਖਤਰਾ ਆ। ਕਾਂਗਰਸ ਦੇ ਕੈਂਡੀਡੇਟ, ਆਪ ਦੇ ਕੈਂਡੀਡੇਟ ਸੰਵਿਧਾਨ ਇਹ ਕਹਿ ਰਿਹਾ ਵੀ ਸੰਵਿਧਾਨ ਨੂੰ ਖਤਰਾ ਆ, ਤੇ ਸਾਡੇ ਜਲੰਧਰ ਦੇ ਵਰਕਰਾਂ ਨੇ, ਲੋਕਾਂ ਨੇ ਇਹ ਸਾਰਾ ਕਹਿਣਾ ਸ਼ੁਰੂ ਕਰ ਦਿੱਤਾ ਮੈਂ ਤੁਸੀਂ ਸਤੱਤਰ ਸਾਲਾਂ ਤੋਂ ਕਹਿ ਰਹੇ ਆ ਵੀ ਕਾਂਗਰਸ ਤੁਹਾਡੇ ਮਸਲੇ ਹੱਲ ਕਰੂਗੀ, ਬੀਜੇਪੀ ਤੁਹਾਡੇ ਮਸਲੇ ਹੱਲ ਕਰੂਗੀ, ਆਪ ਤੁਹਾਡੇ ਮਸਲੇ ਹੱਲ ਕਰੂਗੀ। ਕਾਂਗਰਸ ਕਹਿ ਰਹੀ ਅਸੀਂ ਸੰਵਿਧਾਨ ਦੀ ਲੜਾਈ ਲੜਾਂਗੇ, ਆਪ ਕਹਿ ਰਹੀ ਅਸੀਂ ਸੰਵਿਧਾਨ ਦੀ ਲੜਾਈ ਕਰਾਂਗੇ। ਸਾਡੇ ਬੰਦਿਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਤੁਹਾਡੇ ਮੂਹਰੇ ਹੱਥ ਜੋੜੇ ਆ, ਘਰਾਂ ਨੂੰ ਚੱਲ ਜਾਓ, ਅਸੀਂ ਆਪਣੀ ਲੜਾਈ ਆਪ ਲੜ ਲਵਾਂਗੇ।
ਬਾਬਾ ਸਾਹਿਬ ਸਾਹਿਬ ਕਾਂਸ਼ੀ ਰਾਮ ਜੀ ਨੇ, ਸਾਡੇ ਰਹਿਬਰਾਂ ਨੇ ਸਾਨੂੰ ਬਹੁਤ ਸਮਰੱਥਾ ਬਖਸ਼ੀ ਆ। ਉਹਨਾਂ ਦੀ ਬਖਸ਼ੀ ਸਮਰੱਥਾ ਕਰਕੇ ਅਸੀਂ ਆਪਣੀ ਲੜਾਈ ਲੜਨ ਜੋਗੇ ਹੋ ਗਏ ਆ ਤੇ ਇਹਨੂੰ ਜਿੱਤਣ ਜੋਗੇ ਵੀ ਹੋ ਗਏ ਆ। ਇਸ ਕਰਕੇ ਆਓ, ਸੰਵਿਧਾਨ ਦੀ ਲੜਾਈ ਆ ਜਾਂ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਦੀ ਲੜਾਈ ਆ, ਚਾਹੇ ਸਤੱਤਰ ਸਾਲਾਂ ਦੇ ਵਿੱਚ ਸਾਡੇ ਕੋਲ ਇਲਾਜ ਹੈ ਨਹੀਂ, ਸਿੱਖਿਆ ਹੈ ਨਹੀਂ, ਰੁਜ਼ਗਾਰ ਹੈ ਨਹੀਂ, ਸਾਰੇ ਪਾਸੇ ਸਾਡੀ ਤਬਾਹੀ ਦਾ ਮੰਜ਼ਰ ਫੈਲਾਇਆ ਗਿਆ ਆ। ਇਸ ਕਰਕੇ ਲੋਕ ਇਹ ਗੱਲ ਸਮਝੇ ਆ ਤੇ ਇਹਨਾਂ ਨੂੰ ਹੱਥ ਜੋੜ ਕੇ ਘਰਾਂ ਨੂੰ ਤੋਰਿਆ ਆ। ਇਸ ਕਰਕੇ ਆਓ ਆਪਾਂ ਇਕੱਠੇ ਹੋਈਏ, ਆਪਣੀ ਲੜਾਈ ਸਰਬ ਸਮਾਜ ਦੀ ਲੜਾਈ, ਚਾਹੇ ਕਿਸਾਨਾਂ ਦੀ ਆ, ਵਪਾਰੀਆਂ ਦੀ ਆ, ਆਮ ਲੋਕਾਂ ਦੀ, ਦਲਿਤ ਪਛੜੇ ਵਰਗਾਂ ਦੀ ਆ, ਔਰਤਾਂ ਦੀ ਆ, ਪੂਰੇ ਪੰਜਾਬ ਦੀ ਆ, ਪੰਜਾਬ ਦੇ ਪਾਣੀਆਂ ਦੀ ਲੜਾਈ ਹੈਗੀ ਆ, ਪੰਜਾਬ ਦੀ ਹਵਾ ਦੀ ਲੜਾਈ ਆ, ਪੰਜਾਬ ਦੀ ਧਰਤੀ ਨੂੰ ਬਚਾਉਣ ਦੀ ਲੜਾਈ ਆ, ਕਿਸਾਨਾਂ ਕਿਰਤੀਆਂ ਦੇ ਮਸਲੇ ਆ, ਧਾਰਮਿਕ ਘੱਟ ਗਿਣਤੀਆਂ ਦੇ ਮਸਲੇ ਆ, ਜਿਹੜੇ ਇਸ ਪ੍ਰਬੰਧ ਦੇ ਹੱਥੋਂ ਅੱਜ ਤੱਕ ਲੁੱਟੇ ਗਏ ਆ ਤੇ ਜਿਨ੍ਹਾਂ ਦਾ ਘਾਣ ਹੋਇਆ, ਉਹਨਾਂ ਸਾਰਿਆਂ ਨੂੰ ਬਚਾਉਣ ਦੀ ਲੜਾਈ ਆ। ਤੇ ਲੜਾਈ ਲੜਨ ਦੇ ਅਸੀਂ ਆਪ ਸਾਰੇ ਸਮਰੱਥ ਆ। ਤੇ ਆਓ ਆਪਾਂ ਆਪਣੀ ਲੜਾਈ ਆਪ ਲੜਨੀ ਸ਼ੁਰੂ ਕਰੀਏ, ਆਪਣੇ ਮਸਲਿਆਂ ਦਾ ਆਪ ਹੱਲ ਕਰੀਏ, ਆਪਣੇ ਮੁਕਤੀ ਦਾਤਾ ਆਪ ਬਣੀਏ। ਤੇ ਆਓ ਉੱਠੀਏ, ਜਿੱਤੀਏ, ਇਸ ਦੇਸ਼ ਨੂੰ ਸੋਨੇ ਵਰਗਾ ਬਣਾਉਣ ਦੇ ਲਈ ਕੰਮ ਕਰੀਏ ਔਰ ਜਿੱਤ ਕੇ ਸਾਡੀ ਭੈਣ ਜੀ, ਭੈਣ ਕੁਮਾਰੀ ਮਾਇਆਵਤੀ ਜੀ, ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ ਤੇ ਬਾਬਾ ਸਾਹਿਬ ਸਾਹਿਬ ਕਾਂਸ਼ੀ ਰਾਮ ਜੀ ਸਾਡੇ ਰਹਿਬਰਾਂ ਦੇ ਸੁਪਨੇ ਜਿਹੜੇ ਬੇਗਮਪੁਰੇ ਵਰਗਾ ਪ੍ਰਬੰਧ ਚਾਹੁੰਦੇ ਸੀ, ਉਹਨੂੰ ਸਾਕਾਰ ਕਰਨ ਲਈ ਆਪਾਂ ਸਾਰੇ ਕੰਮ ਕਰੀਏ। ਔਰ ਸਾਡੀ ਜ਼ਿੰਦਗੀ ਦਾ ਇੱਕ ਇੱਕ ਮਿੰਟ ਸਾਰੇ ਹੀ ਲੋਕਾਂ ਨੂੰ, ਵਰਕਰਾਂ ਨੂੰ, ਸਾਡੇ ਰਹਿਬਰਾਂ ਦੀ ਸੋਚ ਨੂੰ ਸਮਰਪਿਤ ਆ। ਇੰਨੀਆਂ ਬੇਨਤੀਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਕਲਾਕਾਰ ਸਾਥੀ।